ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਾਲ ਰਹਿ ਗਿਆ ਤੇ ਅਸੀਂ ਪਿੰਡਾਂ 'ਚ ਜਾਣਾ, ਲੋਕਾਂ ਨੇ ਕਰਨੇ ਸਵਾਲ। ਇਹ ਆਮ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ ਕਿ ਦੇਖੋ, ਅਸੀਂ ਪੱਤਰਕਾਰਾਂ ਤੇ ਐਕਟਿਵਿਸਟਾਂ ਦੇ ਪਰਚੇ ਪਾਤੇ ਤੇ ਜੇ ਤੁਸੀਂ ਸਵਾਲ ਕੀਤਾ, ਅਸੀਂ ਤੁਹਾਡੇ ਤੇ ਵੀ ਪਾਵਾਂਗੇ। ਸਾਡੀ ਲੜਾਈ ਉਹਨਾਂ ਆਮ ਲੋਕਾਂ ਲਈ ਹੈ। ਨਾ ਅਸੀਂ ਅੱਜ ਡਰੇ ਹੈ, ਨਾ ਅਸੀਂ ਕੱਲ੍ਹ ਡਰਾਂਗੇ। ਸਾਡੇ ਤੇ ਪਾ ਲਓ ਜਿੰਨੇ ਮਰਜ਼ੀ ਪਰਚੇ ਪਾ ਲਓ, ਪਰ ਜਿਹੜਾ ਬੋਲਣ ਦਾ ਅਧਿਕਾਰ ਹੈ, ਮਾਨ ਸਾਹਿਬ, ਇਹ ਤੁਸੀਂ ਨਹੀਂ ਦਿੱਤਾ ਸਾਨੂੰ। ਇਹ ਬੋਲਣ ਦਾ ਜਿਹੜਾ ਅਧਿਕਾਰ ਹੈ, ਸੰਵਿਧਾਨ ਨੇ ਦਿੱਤਾ ਹੈ। ਇਹ ਸਾਡਾ ਹੱਕ ਹੈਗਾ, ਅਸੀਂ ਬੋਲਾਂਗੇ। ਔਰ ਜੇ ਤੁਸੀਂ ਇਸ ਹੱਕ ਖੋਹਣ ਦੀ ਸਾਡੇ ਤੋਂ ਕੋਸ਼ਿਸ਼ ਕਰੋਗੇ ਤੇ ਅਸੀਂ ਇਸੇ ਤਰੀਕੇ ਨਾਲ ਜਿਹੜੀ ਲੜਾਈ ਉਹ ਕਰਾਂਗੇ, ਇਸੇ ਤਰੀਕੇ ਨਾਲ ਜਿਹੜਾ ਅਸੀਂ ਆਪਦੇ ਪ੍ਰੋਟੈਸਟ ਵੀ ਕਰਾਂਗੇ ਔਰ ਜਾਰੀ ਰੱਖਾਂਗੇ। ਔਰ ਦੂਜੀ ਵੱਡੀ ਗੱਲ ਕਿ ਇਹ ਕਹਿੰਦੇ ਨੇ ਕਿ ਇਹ ਇਹ ਪੱਤਰਕਾਰ ਨਹੀਂ, ਇਹ ਬਲੌਗਰ ਨਹੀਂ, ਐਕਟਿਵਿਸਟ ਨਹੀਂ, ਇਹ ਫਲਾਣਾ, ਇਹ ਢਿਮਕਾ। ਤੁਸੀਂ ਗੱਲ ਦੱਸੋ ਵੀ ਕੋਈ ਆਮ ਬੰਦਾ ਹੈ, ਚਾਹੇ ਉਹ ਪੱਤਰਕਾਰ ਹੈ, ਚਾਹੇ ਬਲੌਗਰ ਹੈ, ਚਾਹੇ ਐਕਟਿਵਿਸਟ ਹੈ, ਕੀ ਉਹਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈਗਾ? ਇਹ ਦੇਖੋ, ਤੁਸੀਂ ਜਦੋਂ ਤੁਹਾਡੀਆਂ ਤੁਸੀਂ ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਸੀ, ਤੁਸੀਂ ਕੀ ਕਹਿੰਦੇ ਸੀਗੇ? ਤੁਸੀਂ ਕਹਿੰਦੇ ਸੀਗੇ ਕਿ ਫਲਾਣੇ ਬੰਦੇ ਇਦਾਂ ਯੂਜ਼ ਕਰਦੇ ਆ, ਫਲਾਣੇ ਬੰਦੇ ਹੈਲੀਕਾਪਟਰ ਯੂਜ਼ ਕਰਦੇ ਆ। ਸਾਡੇ ਵਰਗਿਆਂ ਦੀ ਆਰਟੀਆਈ ਤੁਸੀਂ ਵਰਤਦੇ ਸੀਗੇ, ਉਦੋਂ ਸਵਾਲ ਕਰਦੇ ਸੀਗੇ ਸਾਡੇ ਵਰਗਿਆਂ ਦੀ ਆਰਟੀਆਈ ਵਰਤ ਕੇ, ਤੇ ਹੁਣ ਤੁਸੀਂ ਸਾਨੂੰ ਆਰਟੀਆਈ ਦਾ ਡਾਟਾ ਨਹੀਂ ਦੇਣਾ। ਹੁਣ ਤੁਸੀਂ ਸਾਡੇ ਸਾਡੇ ਜਿਹੜੇ ਸਵਾਲ ਹੈ ਤੁਹਾਨੂੰ ਮਾੜੇ ਲੱਗਣ ਲੱਗ ਗਏ। ਦੇਖੋ, ਇਹਨਾਂ ਚੀਜ਼ਾਂ ਦਾ ਬਿਲਕੁਲ ਵਿਰੋਧ ਹੋਊਗਾ। ਕੋਈ ਕਿਸੇ ਦੇ ਵਿੱਚ ਡਰ ਨਹੀਂ ਪੈਦਾ ਹੋਣ ਦਿੱਤਾ ਜਾਊਗਾ। ਪਰਚਾ ਇੱਕ ਪਾਇਆ, ਦੋ ਪਾਇਆ, ਜਿੰਨੇ ਮਰਜ਼ੀ ਪਾਓ, ਅਸੀਂ ਬਿਲਕੁਲ ਨਹੀਂ ਡਰਾਂਗੇ ਔਰ ਤੁਹਾਡੇ ਇਸੇ ਤਰੀਕੇ ਵਿੱਚ ਵੱਜਾਂਗੇ ਜੇ ਤੁਸੀਂ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰੋਗੇ।
ਇਨਕਲਾਬ ਜਿੰਦਾਬਾਦ।